ਸੋ ਅੱਜ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਦਾ ਬੰਡਾਲਾ ਪਿੰਡ ਆ, ਜਿਹੜੀ ਉਹਦੀ ਬਸਤੀ ਰੋੜਾਂ ਵਾਲੀ, ਇਹ ਜਿਹੜਾ ਏਰੀਆ ਜਿੱਥੇ ਪਾਣੀ ਆਇਆ ਹੋਇਆ, ਹੜ੍ਹ ਆਇਆ ਹੋਇਆ, ਤਕਰੀਬਨ ਪੰਜ ਪੰਜ ਛੇ ਛੇ ਫੁੱਟ ਪਾਣੀ ਜਿਹੜਾ ਘਰਾਂ ਦੇ ਆਲੇ ਦੁਆਲੇ ਆ। ਘਰ ਸਾਰੇ ਉੱਚੀ ਜਗ੍ਹਾ ਲੋਕਾਂ ਨੇ ਬਣਾਏ ਹੋਏ ਨੇ। ਸੋ ਪਸ਼ੂ ਵੀ ਘਰਾਂ ਦੇ ਅੰਦਰ ਨੇ ਤੇ ਲੋਕ ਵੀ ਘਰਾਂ 'ਚ ਰਹਿ ਰਹੇ ਨੇ। ਉਹਨਾਂ ਨੂੰ ਸਰਪੰਚ ਸਾਹਿਬ ਵੱਲੋਂ ਜਿਹੜੀ ਸਾਡੀ ਹੜ੍ਹ ਪੀੜਤ ਜਿਹੜੀ ਕਿਸਾਨ ਸੇਵਾ ਸੁਸਾਇਟੀ ਆ, ਇਹਨਾਂ ਦੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ ਕਿ ਇਕੱਲੇ ਇਕੱਲੇ ਘਰ ਤੱਕ ਰਾਸ਼ਨ, ਤਰਪਾਲਾਂ ਅਤੇ ਨਾਲ ਹੀ ਜਿਹੜਾ ਪਸ਼ੂਆਂ ਦਾ ਜਿਹੜਾ ਚਾਰਾ ਪਹੁੰਚਾਇਆ ਜਾ ਰਿਹਾ, ਕਿਉਂਕਿ ਇਹ ਨਾ ਤਾਂ ਉਹ ਪਸ਼ੂ ਇੱਥੋਂ ਨਿਕਲ ਸਕਦੇ ਨੇ ਬਾਹਰ, ਇੰਨਾ ਜ਼ਿਆਦਾ ਪਾਣੀ ਆ ਇੱਥੇ, ਬੋਟਾਂ ਦੇ ਵਿੱਚ ਪਸ਼ੂਆਂ ਨੂੰ ਬਾਹਰ ਲਿਜਾਇਆ ਨਹੀਂ ਜਾ ਸਕਦਾ। ਉਹ ਲੋਕ ਮੈਂ ਸਮਝਦਾ ਕਿ ਫਿਰ ਵੀ ਤਕੜੇ ਨੇ ਕਿ ਇਹੋ ਜਿਹੇ ਮਾਹੌਲ ਦੇ ਵਿੱਚ ਵੀ ਅੱਜ ਇਹਨਾਂ ਘਰਾਂ 'ਚ ਰਹਿ ਰਹੇ ਨੇ। ਸੋ ਮੇਰੀ ਬੇਨਤੀ ਆ ਸਾਰੇ ਪੰਜਾਬ ਵਾਸੀਆਂ ਨੂੰ, ਸਾਡੇ ਪੰਜਾਬੀ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ ਤੇ ਹੋਰ ਵੀ ਜਿਹੜੇ ਕਾਰੋਬਾਰੀ ਨੇ, ਕਿ ਆਪਾਂ ਇਹਨਾਂ ਲੋਕਾਂ ਦੀ ਮਦਦ ਕਰੀਏ। ਤੇ ਮਦਦ ਦਾ ਸਹੀ ਤਰੀਕਾ ਕਿ ਤੁਸੀਂ ਜਿਹੜੇ ਕੈਂਪ ਲੱਗੇ ਹੋਏ ਨੇ ਉਹਨਾਂ ਕੈਂਪਾਂ ਤੱਕ ਪਹੁੰਚ ਕਰੋ, ਉਹਨਾਂ ਨੂੰ ਪੁੱਛੋ ਵੀ ਕੀ ਚਾਹੀਦਾ, ਉਹ ਹਿਸਾਬ ਦੇ ਨਾਲ ਇਹਨਾਂ ਤੱਕ ਜੋ ਵੀ ਸਮੱਗਰੀ ਚਾਹੀਦੀ ਆ, ਚਾਹੇ ਖਾਣ ਪੀਣ ਦੀ ਚਾਹੀਦੀ ਆ, ਰਾਸ਼ਨ ਚਾਹੀਦਾ ਵਾ, ਕਿਤੇ ਦੁੱਧ ਦੀ ਲੋੜ ਹੈਗੀ ਆ, ਸੁੱਕੇ ਦੁੱਧ ਦੀ ਲੋੜ ਹੈਗੀ ਆ, ਜਾਂ ਤਰਪਾਲਾਂ ਚਾਹੀਦੀਆਂ ਨੇ, ਪਸ਼ੂਆਂ ਨੂੰ ਚਾਰਾ ਚਾਹੀਦਾ। ਅੱਜ ਇਹ ਲੋੜਾਂ, ਆਉਣ ਵਾਲੇ ਸਮੇਂ 'ਚ ਹੋਰ ਲੋੜਾਂ ਹੋਣਗੀਆਂ। ਸੋ ਇਹ ਇਹ ਲੋਕ ਵਾਕਈ ਮੈਂ ਸਮਝਦਾ ਕਿ ਇਹ ਇਸ ਹਾਲਾਤਾਂ ਦੇ ਨਾਲ ਪਹਿਲਾਂ ਤੋਂ ਵੀ ਲੜਦੇ ਰਹੇ ਨੇ। ਸੋ ਕਈ ਵਾਰ ਇਹਨਾਂ ਦੀ ਫਸਲਾਂ ਦਾ ਨੁਕਸਾਨ ਹੋਇਆ ਪਰ ਮੁਆਵਜ਼ੇ ਨਹੀਂ ਮਿਲੇ ਹਜੇ ਤੱਕ। ਸੋ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਦੀ ਬਾਂਹ ਫੜੀ ਜਾਵੇ, ਇਹਨਾਂ ਦੇ ਬਣਦਾ ਮੁਆਵਜ਼ਾ ਜਿਹੜਾ ਇਹਨਾਂ ਨੂੰ ਦਿੱਤਾ ਜਾਵੇ, ਕਿ ਜੋ ਦੋ ਤਿੰਨ ਵਾਰ ਪਿਛਲੇ ਪੰਜ ਸਾਲਾਂ 'ਚ ਇਹਨਾਂ ਦੀ ਫਸਲ ਆ ਜਿਹੜੀ ਖਰਾਬ ਹੋ ਚੁੱਕੀ ਆ, ਪਰ ਫਿਰ ਵੀ ਇਹ ਲੋਕ ਦੇਖੋ ਅੱਜ ਤੱਕ ਆਪਦੇ ਘਰ ਛੱਡ ਕੇ ਨਹੀਂ ਗਏ, ਤਕੜੇ ਹੋ ਕੇ ਇੱਥੇ ਲੇਡੀਜ਼ ਵੀ ਰਹਿ ਰਹੀਆਂ, ਬੱਚੇ ਵੀ ਰਹਿ ਰਹੇ, ਬੀਬੀਆਂ ਵੀ ਰਹਿ ਰਹੀਆਂ ਨੇ ਤੇ ਨੌਜਵਾਨ ਬਜ਼ੁਰਗ ਜਿਹੜੇ ਰਹਿ ਰਹੇ ਨੇ ਤੇ ਪੂਰੇ ਸਿਦਕੀ ਨੇ ਤੇ ਜਿਹੜੇ ਪਰਵਾਹ ਨਹੀਂ ਕਰਦੇ ਇਹਨਾਂ ਹਾਲਾਤਾਂ ਦੇ ਵਿੱਚ ਵੀ। ਤੇ ਮੈਂ ਜਿਹੜੇ ਅਸੀਂ ਘਰ ਗਏ ਆ ਤੇ ਹਰ ਘਰ ਦੇ ਵਿੱਚ ਦੇਖਿਆ ਕਿ ਬਜ਼ੁਰਗ ਪਰਿਵਾਰ, ਮਾਤਾਵਾਂ, ਭੈਣਾਂ ਸਾਰੀਆਂ ਚੜ੍ਹਦੀ ਕਲਾ 'ਚ ਨੇ। ਸੋ ਪਰ ਉਹਨਾਂ ਨੂੰ ਇਹ ਆ ਵੀ ਸਰਪੰਚ ਸਾਹਿਬ ਨੇ ਜਿਹੜੇ ਪਿੰਡ ਦੇ, ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ, ਸਰਪੰਚ ਸਾਹਿਬ ਸਿੰਘ ਜੀ, ਜਿਹੜੇ ਇਕੱਲੇ ਇਕੱਲੇ ਘਰ ਤੱਕ ਇਹਨਾਂ ਨੇ ਦੇਖੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਵੀ ਮੇਰਾ ਖਿਆਲ ਆ ਕੋਈ ਵੀ ਇਹੋ ਜਿਹਾ ਘਰ ਨਹੀਂ ਹੋਣਾ ਜਿੱਥੇ ਜਿਹੜਾ ਇਹ ਕਹੇ ਵੀ ਸਾਨੂੰ ਫਲਾਨੀ ਚੀਜ਼ ਨਹੀਂ ਪਹੁੰਚੀ। ਸੰਸਥਾਵਾਂ ਭੇਜ ਰਹੀਆਂ ਨੇ ਤੇ ਅੱਗੇ ਇਹ ਘਰ ਘਰ ਤੱਕ ਪਹੁੰਚ ਕਰਕੇ ਉਹਨਾਂ ਲੋਕਾਂ ਨੂੰ ਜਿਹੜਾ ਜੋ ਵੀ ਕੁਝ ਚਾਹੀਦਾ ਇਹ ਪਹੁੰਚਾ ਰਹੇ ਨੇ। ਹੁਣ ਆਹ ਦੇਖੋ ਹਾਲਾਤ ਘਰ ਦੇ ਕਿ ਇੱਥੇ ਪੰਜ ਪੰਜ ਫੁੱਟ ਪਾਣੀ ਆਲੇ ਦੁਆਲੇ, ਸੋ ਫਿਰ ਵੀ ਲੋਕ ਇੱਥੇ ਆਪਦਾ ਘਰ ਛੱਡ ਕੇ ਨਹੀਂ ਗਏ ਲੋਕ। ਉਹ ਪਸ਼ੂ ਵੀ ਉਧਰ ਅੰਦਰ ਬੰਨੇ ਹੋਏ ਨੇ ਤੇ ਇਹਨਾਂ ਨੂੰ ਕੋਈ ਪਰਵਾਹ ਨਹੀਂ, ਇਹਨਾਂ ਹਾਲਾਤਾਂ ਦੇ ਵਿੱਚ ਵੀ ਇਹ ਆਪਦੇ ਇਹਨਾਂ ਆਪਦੇ ਘਰਾਂ ਨੂੰ ਛੱਡ ਕੇ ਨਹੀਂ ਗਏ ਤੇ ਇੱਥੇ ਰਹਿ ਰਹੇ ਨੇ ਤੇ ਇੱਥੋਂ ਨਾ ਇੱਥੋਂ ਪਸ਼ੂ ਕੱਢੇ ਜਾ ਸਕਦੇ ਨੇ। ਸੋ ਇਹੋ ਜਿਹੇ ਹਾਲਾਤ ਨੇ ਤੇ ਲੋਕ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਨੇ ਸਾਰੇ। ਤੇ ਮੈਂ ਫਿਰ ਬੇਨਤੀ ਕਰਦਾ ਵੀ ਸਰਕਾਰਾਂ ਨੂੰ ਵੱਧ ਤੋਂ ਵੱਧ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ, ਇਹਨਾਂ ਦੇ ਬਣਦੇ ਮੁਆਵਜ਼ੇ ਜਿਹੜੇ ਫਸਲਾਂ ਦੇ ਨੁਕਸਾਨ ਹੋਏ ਨੇ, ਘਰਾਂ ਦੇ ਕਈ ਘਰ ਢਹਿ ਰਹੇ ਨੇ, ਸੋ ਇਹਨਾਂ ਲੋਕਾਂ ਦੀ ਜਿਹੜੀ ਹੈਗੀ ਮਦਦ ਕੀਤੀ ਜਾਵੇ। ਸੋ ਸਾਰੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਹੜ੍ਹ ਪੀੜਤ ਸੁਸਾਇਟੀਆਂ ਨੇ ਜਿਹੜੀਆਂ ਇਹੋ ਜਿਹੇ ਟਾਈਮ ਦੇ ਵਿੱਚ ਲੋਕਾਂ ਦੀ ਬਾਂਹ ਫੜ ਰਹੀਆਂ ਨੇ, ਸੋ ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ, ਸਾਰੀ ਟੀਮ ਦਾ ਉਹਨਾਂ ਦਾ।